ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਾਰੇ, ਠੀਕ ਹੋ? ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਸਾਡੇ ਪਿੰਡ ਤੋਂ ਨੇ ਆਂਟੀ ਜੀ, ਮਨਜੀਤ ਕੌਰ ਜੀ। ਤੁਸੀਂ ਸਾਰੇ ਜਾਣਦੇ ਹੋਵੋਗੇ ਉਹਨਾਂ ਨੂੰ, ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਨੇ, ਖਾਸ ਕਰ ਫੇਸਬੁੱਕ ਤੇ। 5-6 ਦਿਨ ਪਹਿਲਾਂ ਨਾ ਉਹਨਾਂ ਨੇ ਇੱਕ ਪੋਸਟ ਪਾਈ ਸੀ ਫੇਸਬੁੱਕ ਤੇ ਨਿਊਜ਼ੀਲੈਂਡ ਦੇ ਕਿਸੇ ਜਗ੍ਹਾ ਬਾਰੇ। ਉਹ ਕਾਫੀ ਦੋਸਤਾਂ ਨੂੰ ਸਮਝ 'ਚ ਨਹੀਂ ਆਈ ਹੈਗੀ ਕਿ ਉਹ ਮਤਲਬ ਕਿਸ ਜਗ੍ਹਾ ਦੀ ਗੱਲ ਕਰ ਰਹੇ ਨੇ ਜਾਂ ਉਹਨਾਂ ਨੇ ਜਗ੍ਹਾ ਬਾਰੇ ਕੀ ਗੱਲ ਕੀਤੀ ਹੈ। ਤੁਸੀਂ ਪਹਿਲਾਂ ਇਹ ਵੀਡੀਓ ਦੇਖੋ, ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ।
ਥੱਲੇ ਪਾਣੀ। ਬਾਈ, ਅੱਗੇ ਜਾ ਸਕਦਾ ਮੈਂ ਜਾਂ ਨਹੀਂ?
ਜ਼ਿਆਦਾ ਕਲੋਜ਼ ਨਾ ਜਾਵੇ।
ਜ਼ਿਆਦਾ ਕਲੋਜ਼ ਨਾ ਜਾਵਾਂ। ਤੇ ਆਹ ਦੇਖੋ ਜੀ, ਸਾਰਾ ਪਾਣੀ, ਟੈਂਪਰੇਚਰ ਇੰਨਾ ਯਾਰ। ਤੇ ਇਹ ਤਾਂ ਨਾ ਵਾਕਈ ਜਿਵੇਂ ਕਹਿੰਦੇ ਨੇ ਵੀ ਧਰਤੀ ਦੇ ਥੱਲੇ ਬੰਬ ਬੰਬ ਹੀ ਰਹਿੰਦੇ ਆ। ਤਾਂ ਇੱਥੋਂ ਨਿਕਲੀ ਜਾਂਦਾ, ਥਾਂ ਥਾਂ ਨਿਕਲੀ ਜਾਂਦਾ। ਤੇ ਇੱਥੇ ਚੰਗਾ ਭਲਾ ਗ੍ਰੀਨ ਹੈ, ਕਲੀਨ ਹੈ, ਹੈ ਨਾ ਖੁਸ਼ੀ?
ਹਾਂਜੀ, ਦੇਖ ਲਓ, ਉਹੀ ਗੱਲ ਹੈ ਨਾ ਵੀ ਮੌਤ ਨੂੰ ਮਾਸੀ ਕਹਿ ਕੇ ਰਹਿੰਦੇ ਨੇ ਜਮਾਂ ਇਹ ਤਾਂ।
ਸਹੀ ਗੱਲ ਹੈ ਯਾਰ।
ਐ ਤਾਂ ਹਾਰਡ ਹੈ ਬਹੁਤ ਰਹਿਣਾ।
ਸਹੀ ਪਿੰਡ ਹੈ। ਤੇ ਇੱਥੇ ਦੇਖੋ, ਆਹ ਉਰੇ ਵੀ ਮਤਲਬ ਇਹ ਫਟਿਆ ਹੋਇਆ ਹੈਗਾ, ਇਹ ਵੀ ਕਿਸੇ ਦਾ ਘਰ ਹੈਗਾ। ਜਿੰਨੇ ਵੀ ਤੁਸੀਂ ਆ ਘਰ ਘੁਰ ਦੇਖੋਗੇ ਨਾ, ਸਾਰੇ ਆਹੀ ਹਾਲ ਆ। ਤੇ ਉਹ ਦੇਖੋ ਸਾਹਮਣੇ। ਤੇ ਆਈਸਲੈਂਡ ਤੋਂ ਬਾਅਦ, ਮੈਂ ਪਹਿਲਾਂ ਵੀ ਸ਼ਾਇਦ ਦੱਸਿਆ ਸੀ, ਆਈਸਲੈਂਡ ਤੋਂ ਬਾਅਦ ਪਹਿਲਾ ਇਹੋ ਜਿਹਾ ਮੁਲਕ ਹੈ ਨਿਊਜ਼ੀਲੈਂਡ ਜਿੱਥੇ ਅਸੀਂ ਆਹ ਹਾਲ ਦੇਖਿਆ, ਮਤਲਬ ਇਮਾਰਤਾਂ ਆ ਗਈਆਂ। ਤੇ ਇੱਧਰ ਇੱਕ ਵੱਡੀ ਸਾਰੀ ਲੇਕ ਹੈ। ਤੇ ਮੈਂ ਤੁਹਾਨੂੰ ਦੱਸਦਾ ਵੀ ਲੇਕ ਦਾ ਜਿਹੜਾ ਝੀਲ, ਇੱਕ ਪਾਸੇ ਝੀਲ ਹੈਗੀ ਤੇ ਦੂਜੇ ਪਾਸੇ ਦੱਸਦੇ ਆ ਜੀ, ਕਹਿੰਦੇ ਵੀ ਗਰਮ ਪਾਣੀ ਦਾ ਇਹ ਚਸ਼ਮਾ ਫੁੱਟ ਰਿਹਾ ਹੈਗਾ। ਆਹ ਜਦੋਂ ਤੁਸੀਂ ਦੇਖੋਗੇ ਨਾ ਸਾਰਾ, ਤੇ ਇਹਦਾ ਟੈਂਪਰੇਚਰ ਵੀ ਕਹਿੰਦੇ ਕਾਫੀ ਦੱਸਦੇ ਆ। ਆਹ ਦੇਖੋ ਜੀ, ਇਹ ਵੀ ਬਾਈ ਦੱਸਦੇ ਆ ਮੈਨੂੰ, ਕਹਿੰਦਾ 60-70 ਡਿਗਰੀ ਦੇ ਟੈਂਪਰੇਚਰ ਹੈ। ਪਰਾਂ ਵਾਲੇ ਪਾਸੇ ਠੰਡੀ ਝੀਲ ਹੈ, ਉਹ ਦੂਰ ਮਤਲਬ ਜਿਹੜੀ ਤੁਹਾਨੂੰ ਦਿਖਾਈ ਸੀਗੀ। ਤੇ ਇੱਥੇ ਆਹ ਚੀਜ਼ ਹੈਗੀ ਕਰੇ। ਵੈਸੇ ਆਪਣੇ ਵੀ ਕਈ ਥਾਵੇਂ ਹੈਗੀਆਂ ਨੇ, ਪੰਜਾਬ 'ਚ ਜਾਂਦੇ ਉੱਥੇ ਵੀ ਗਰਮ ਪਾਣੀ ਦੇ ਚਸ਼ਮੇ ਆ ਜਿਹੜੇ ਆਏ ਆਉਂਦੇ ਆ। ਤੇ ਪਰ ਰੋਟੋਰੂਆ ਵਰਲਡ ਫੇਮਸ ਆ ਇਹ ਚੀਜ਼ ਲਈ, ਮਤਲਬ ਪੂਰੀ ਦੁਨੀਆ 'ਚ ਰੋਟੋਰੂਆ ਦਾ ਨਾਮ ਜਾਣਿਆ ਜਾਂਦਾ।
ਤਾਂ ਇਹ ਜਿਹੜੀ ਵੀਡੀਓ ਹੈ ਤੁਸੀਂ ਦੇਖ ਲਈ, ਇਹ ਨਿਊਜ਼ੀਲੈਂਡ ਦੀ ਜਗ੍ਹਾ ਹੈ ਜਿੱਥੇ ਥੋੜ੍ਹੀ ਜਿਹੀ ਦੂਰੀ ਦੇ ਉੱਪਰ ਹੀ ਠੰਡਾ ਪਾਣੀ ਹੈ ਤੇ ਥੋੜ੍ਹੀ ਜਿਹੀ ਦੂਰੀ ਉੱਥੇ ਨਾਲ ਲੱਗਦਾ ਹੀ ਬਹੁਤ ਗਰਮ ਪਾਣੀ ਹੈਗਾ। ਤਾਂ ਇਸ ਚੀਜ਼ ਬਾਰੇ ਉਹਨਾਂ ਦੀ ਪੋਸਟ ਸੀਗੀ ਕਿ ਜੇ ਇਹੀ ਜਗ੍ਹਾ ਆਪਣੇ ਕਿਤੇ ਭਾਰਤ 'ਚ ਹੁੰਦੀ ਤਾਂ ਲੋਕ ਮੱਥੇ ਟੇਕ ਟੇਕ ਮਰ ਜਾਣੇ ਸੀਗੇ। ਤੇ ਹਾਲਾਂਕਿ ਭਾਰਤ ਦੇ ਵਿੱਚ ਇਹ ਹੈਗੀਆਂ ਵੀ ਨੇ, ਪਹਾੜਾਂ ਦੇ ਵਿੱਚ ਕਾਫੀ ਧਾਰਮਿਕ ਸਥਾਨ ਇਹੋ ਜਿਹੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉੱਥੇ ਲੋਕ ਜਾਂਦੇ ਨੇ ਤੇ ਉਹਨੂੰ ਰੱਬ ਨਾਲ ਜੋੜ ਕੇ ਦੇਖਦੇ ਨੇ ਵੀ ਇੱਥੇ ਗਰਮ ਪਾਣੀ ਹੈ, ਇੱਧਰ ਪਾਣੀ ਬਿਲਕੁਲ ਠੰਡਾ ਹੈ। ਜੇ ਇਹ ਰੱਬ ਨਹੀਂ ਹੈਗਾ ਜਾਂ ਰੱਬ ਦੀ ਕਰਾਮਾਤ ਨਹੀਂ ਹੈਗੀ ਤਾਂ ਫਿਰ ਹੋਰ ਰੱਬ ਕੀ ਹੁੰਦਾ ਹੈ? ਤੇ ਪਰ ਬਾਹਰਲੇ ਲੋਕ ਇਸ ਤਰ੍ਹਾਂ ਨਹੀਂ ਸੋਚਦੇ ਹੈਗੇ, ਉਹ ਕੁਦਰਤ ਨੂੰ ਕੁਦਰਤ ਦੇ ਰੂਪ 'ਚ ਹੀ ਸੋਚਦੇ ਨੇਗੇ। ਸੋ ਇਹੀ ਉਹਨਾਂ ਦਾ ਜਿਹੜਾ ਵੀਡੀਓ ਦਾ ਪੋਸਟ ਦਾ ਐਕਸਪਲੇਨ ਸੀਗਾ ਆਪਾਂ ਕੀਤਾ। Thank you.